ਨਾ ਵੀਰੇ ਆਪਾਂ ਇਹਨਾਂ ਨੂੰ ਨਵ੍ਹਾਏ, ਨਾ ਤੇਲ ਲਾਏ, ਆਹ ਦੇਖੋ ਲੈਂਦੀਆਂ ਨਜ਼ਾਰੇ। ਕੋਈ ਫੀਡ ਫਾਰਮੂਲੇ ਵੀ ਕੀ ਕਰ ਸਕਦੇ ਨੇ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਬਾਈ। ਅਗਲਾ ਕਹਿੰਦਾ ਯਾਰ ਦੇਖੋ ਮੈਂਸ ਕਹਿੰਦੇ ਚਮਕਦੀ ਆ ਗਈ, ਤੇਲ ਲੱਗਿਆ ਪਿਆ, ਦੇਖੋ ਲੈ ਲਿਸ਼ਕਾਂ ਮਾਰਦੀ ਆ। ਉਹ ਮੱਝ ਅੰਦਰੋਂ ਖੁਸ਼ ਨਹੀਂ ਹੁੰਦੀ ਬਈ। ਜੇ ਮੱਝਾਂ ਦੇਖਣੀਆਂ ਲਿਬੜਦੀਆਂ ਲਬੇੜਦੀਆਂ ਪੈਂਦੀਆਂ ਨੇਗੀਆਂ। ਹੁਣ ਅੱਜ ਸਾਰਾ ਦਿਨ ਨਹੀਂ ਨਵ੍ਹਾਉਂਦੇ ਇਹਨਾਂ ਨੂੰ, ਨਾ ਕੱਲ੍ਹ ਨੂੰ ਨਵ੍ਹਾਈਏ, 2-3 ਦਿਨ ਲਗਾਤਾਰ ਹੀ ਨਵ੍ਹਾਉਂਦੇ, ਚਾਹੇ ਗਰਮੀ ਜਿੰਨੀ ਆ। ਪਰ ਜਿਹੜਾ ਆਹ ਆਨੰਦ ਇਹਨਾਂ ਨੇ ਲੈਣਾ ਗਾ, ਉਹ ਨਹਾ ਧਵਾ ਕੇ ਨਹੀਂ ਇਹਨਾਂ ਨੂੰ ਮਿਲਦਾ ਹੈਗਾ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਹੋਰ ਭਰਾਵਾਂ ਤੱਕ ਪਹੁੰਚਾਓ। ਹੁਣ ਦੇਖੋ ਆਹ ਭਿੜਦੀਆਂ ਨੇਗੀਆਂ ਆਪ ਦੇ ਵਿੱਚ ਹਨਾ, ਜਿਹੜਾ ਸਰੀਰ ਖੁੱਲ੍ਹਦਾ ਗਾ, ਇਹ ਭਿੜਦੀਆਂ ਨਹੀਂ ਹੈਗੀਆਂ, ਚੌੜ ਕਰ ਰਹੀਆਂ ਨੇ ਆਪ ਦੇ ਵਿੱਚ। ਆਹ ਦੇਖੋ, ਇੱਕ ਦੂਜੇ ਨੂੰ ਮਾਰ ਮਾਰ ਕੇ ਚੌੜ ਕਰ ਰਹੀਆਂ ਨੇ। ਦੇਖੋ, ਇਹ ਤੋਂ ਵੱਧ ਆਨੰਦ ਹੋਰ ਇਹਨਾਂ ਨੂੰ ਕਿੱਥੇ ਮਿਲ ਸਕਦਾ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਬਈ। ਤੜਕੀ ਨਵ੍ਹਾ ਕੇ ਹਨਾ, ਤੇਲ ਲਾ ਕੇ ਇੱਕ ਥਾਂ ਪਰਾਂ ਤੇ ਬੰਨ੍ਹ ਦਿੰਦੇ ਨੇ, ਨਾ ਫਿਰ ਉਹਨੂੰ ਲਿਬੜਨ ਦਿੰਦੇ, ਮਿੱਟੀ 'ਚ ਵੀ ਘੂਰਦੇ ਨੇ, ਕੁੱਟਦੇ ਨੇ ਵੀ ਲਿਬੜਨਾ, ਲਿਬੜਨਾ। ਪਰ ਜਿੰਨਾ ਟਾਈਮ ਪਸ਼ੂ ਲਿਬੜਦਾ ਨਹੀਂ ਬਈ, ਹਨਾ, ਟੱਪਦਾ ਨਹੀਂ, ਕੁੱਦਦਾ ਨਹੀਂ, ਓਨਾ ਟਾਈਮ ਜਿਹੜਾ ਪਸ਼ੂ ਦਾ ਵਿਕਾਸ ਹੁੰਦੀ ਨਹੀਂ, ਚਾਹੇ ਲੱਖ ਫੀਡਾਂ ਪਾ ਲਓ ਤੁਸੀਂ। ਹਰੇਕ ਤਰ੍ਹਾਂ ਦੀ ਸਹੂਲਤ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਦਿੱਤੀ ਹੋਈ ਹੈਗੀ, ਹਰੇਕ ਤਰ੍ਹਾਂ ਦੀ ਸਹੂਲਤ। ਇੱਥੋਂ ਤੱਕ ਕਿ ਟੋਭੇ ਦੇ ਵਿੱਚ ਜਿਵੇਂ ਆਪਾਂ ਪੁਰਾਣੇ ਤਰ੍ਹਾਂ ਟੋਭਾ ਲੋਕ ਮੈਸਾਂ ਨਹਾਉਂਦੇ ਤਾਂ ਉਵੇਂ ਉਸ ਤਰ੍ਹਾਂ ਦਾ ਉਹਨਾਂ ਨੂੰ ਮਾਹੌਲ ਦਿੱਤਾ ਹੋਇਆ ਗਾ। ਤੇ ਦੂਜਾ ਆਹ ਕੁੱਦਣ ਕਰਦਣ ਵਾਸਤੇ ਆਹ ਦੇਖੋ, ਆਹ ਆਪਣਾ ਬੁੱਲ ਬੰਨ੍ਹਿਆ, ਬੰਨ੍ਹ ਕੇ ਰੱਖ ਦਿਆਂਗੇ, ਠੀਕ ਆ। ਫਿਰ ਉਹ ਤੋਂ ਬਾਅਦ 2 ਘੰਟੇ ਨੂੰ ਛੱਡ ਦੇਣਾ ਖੁੱਲ੍ਹਾ। ਹੁਣ ਜਿਨ੍ਹਾਂ ਦੇ ਸੰਗਲ ਪਾਏ ਹੋਏ ਨੇ ਸਾਰਿਆਂ ਦੇ, ਹੁਣ ਇਹ ਤੋਂ ਬਾਅਦ ਖੋਲ੍ਹ ਦਾਂਗੇ, ਕਿਉਂਕਿ ਹੁਣ ਪਾਣੀ ਪਿਲਾ ਕੇ ਸਾਰੀਆਂ ਛੱਡੀਆਂ ਦਿੱਤੀਆਂ ਗਈਆਂ। ਹੁਣ ਪਾਣੀ ਸਾਰੇ ਸੰਗਲ ਖੋਲ੍ਹ ਖੋਲ੍ਹ ਕੇ ਉੱਪਰ ਰੱਖ ਦਾਂਗੇ। ਤੁਸੀਂ ਆਹ ਹਿਸਾਬ ਲਾ ਸਕਦੇ ਹੋ ਵੀ ਕਿੰਨੇ ਆਨੰਦ ਨਾਲ ਮੱਝਾਂ ਨਹਾ ਰਹੀਆਂ ਨੇ, ਕਿ ਮਤਲਬ ਨੱਚ ਕੁੱਦ ਰਹੀਆਂ ਨੇਗੀਆਂ। ਹੁਣ ਜੇ ਇਹਨੂੰ ਆਥਣ ਤੱਕ 1 ਕਿਲੋ, 1.5 ਕਿਲੋ ਫੀਡ ਵੀ ਘੱਟ ਪਾ ਦਾਂਗੇ, ਦੁੱਧ ਨਹੀਂ ਘਟਣਗੀਆਂ ਬਾਈ। ਜਿਹੜਾ ਹੱਡ ਪੈਰ ਖੁੱਲ੍ਹ ਰਿਹਾ ਉਹ ਵੱਖ ਆ ਇਹਨਾਂ ਦਾ। ਕਦੇ ਵੀ ਕਿਸੇ ਵੀ ਚੀਜ਼ ਨੂੰ ਗੁਲਾਮ ਨਹੀਂ ਬਣਾ ਕੇ ਰੱਖਣਾ ਚਾਹੀਦਾ। ਚਲੋ ਜਿਹਦੇ ਕੋਲ ਦਿੱਕਤ ਆ ਨਾ, ਉਹ ਗੱਲ ਵੱਖ ਆ, ਪਰ ਆਪਣੇ ਕੋਲ ਮੱਝਾਂ ਆ ਕੇ ਆਨੰਦ ਪੂਰਾ ਲੈਂਦੇ ਨੇ ਬਾਈ। ਜਿਹੜੀਆਂ ਮੱਝਾਂ ਬੰਨ੍ਹੀਆਂ ਹੋਈਆਂ ਤੜਕੇ ਸਵੇਰੇ ਖੋਲ੍ਹਤੀਆਂ ਤੀਆਂ ਗੀਆਂ, ਫਿਰ ਬਾਅਦ 'ਚ ਬੰਨ੍ਹ ਦਿੰਦੇ, ਕਿਉਂਕਿ ਜੋ ਪੂਰਾ ਪਰਾਂ ਜਾਣਾ ਹੁੰਦਾ।
ਚੱਲ।
ਤੇ ਉਸ ਤੋਂ ਬਾਅਦ ਫੇਰ ਖੋਲ੍ਹ ਦਾਂਗੇ ਇਹਨਾਂ ਨੂੰ, ਦੁਪਹਿਰੇ 2-3 ਘੰਟੇ ਫੇਰ ਛੱਡ ਦਾਂਗੇ। ਜਿਹਨੇ ਭਿੜਨਾ ਹੋਊ ਭਿੜ ਲੈਣ ਦੇ।
ਓਏ ਸੰਗਲ ਕਿਉਂ?
ਜਿਹਨੇ ਚੌ ਲਾਉਣਾ ਕਿ ਲਾ ਲੇ ਆਪਦਾ। ਇਦੂੰ ਵੱਧ ਆਨੰਦ ਇਹਨਾਂ ਨੂੰ ਕਿਤੇ ਹੋਰ ਮਿਲ ਨਹੀਂ ਸਕਦਾ। ਜਿਹੜੀ ਸਹੂਲਤ ਆ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਫਾਰਮ 'ਚ ਹੀ ਇਹਨਾਂ ਨੂੰ ਮਿਲ ਸਕਦੀ ਆ, ਕਿਉਂਕਿ ਕਈ ਕਿਸੇ ਲੋਕ ਕੋਈ ਸਹੂਲਤ ਹੁੰਦੀ ਆ, ਕਿਤੇ ਕੁਛ। ਆਪਣੇ ਕੋਲ ਘਰ ਦੀਆਂ ਫੀਡਾਂ ਪਾਉਣੇ ਆ ਬਾਈ, ਸਭ ਤੋਂ ਵੱਡੀ ਸਹੂਲਤ। ਬਜ਼ਾਰੂ ਚੀਜ਼ ਨਹੀਂ ਪਾਉਂਦੇ, ਲੇਟੀ ਪਾਉਂਦੇ ਆ ਕਣਕ ਦੀ, ਦੇਸੀ ਚੀਜ਼ਾਂ। ਉਦੋਂ ਬਾਅਦ ਜਿਵੇਂ ਪੁਰਾਣੇ ਦਿਨ ਲੋਕ ਮੱਝਾਂ ਟੋਭੇ 'ਚ ਨਵ੍ਹਾਉਣ ਜਾਂਦੇ ਤੇ ਉਹੀ ਸਿਸਟਮ ਇਹਨਾਂ ਨੂੰ ਘਰੇ ਲਾਇਆ ਪਿਆ ਗਾ। ਠੀਕ ਆ। ਨੰਬਰ 3, ਮੱਝਾਂ ਤੁਰਦੀਆਂ ਫਿਰਦੀਆਂ ਰਹਿੰਦੀਆਂ, ਕੁੱਦਦੀਆਂ ਰਹਿੰਦੀਆਂ ਤੀਗੀਆਂ, ਉਹ ਇਹਨਾਂ ਨੂੰ ਨੱਚਣ ਕੁੱਦਣ ਵਾਸਤੇ ਅਲੱਗ ਜਗ੍ਹਾ ਦਿੱਤੀ ਹੋਈ ਆ ਬਾਈ।